ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਜਿੰਨੇ ਵੀ ਸੱਜਣ ਮਿੱਤਰ ਵੀਡੀਓ ਦੇਖ ਰਹੇ ਆ। ਤੇ ਅੱਜ ਬਾਈ ਰੋਡਾ ਕੇਹਲੋਂ ਸਰਪੰਚ, ਉਹਦੇ ਗਰੁੱਪ ਦੇ ਵਿੱਚ ਵਾਧਾ ਹੋਣ ਜਾ ਰਿਹਾ। ਬਾਈ ਲੱਖੀ ਰਾਈਏ ਦਾ ਚੇਲਾ ਬਣਨ ਜਾ ਰਿਹਾ ਅੱਜ ਮੁੰਡਾ ਨਾਗੋਕੇ ਪਿੰਡ ਤੋਂ ਅੰਮ੍ਰਿਤਪਾਲ, ਹਨਾ ਵੀਰੇ? ਅੰਮ੍ਰਿਤਪਾਲ ਹੀ ਹੈ ਨਾ, ਜੇ ਮੈਂ ਗਲਤ ਨਾ ਹੋਵਾਂ? ਹਾਂ, ਅੰਮ੍ਰਿਤਪਾਲ। ਤੇ ਬਾਈ ਰੋਡਾ ਕੇਹਲੋਂ ਸਰਪੰਚ, ਐਤਕੀਂ ਮੈਨੂੰ ਲੱਗਦਾ ਵੀ ਹੈਟ੍ਰਿਕ ਹੋ ਗਈ ਹੈ ਨਾ ਬਾਈ ਤੁਹਾਡੇ ਗਰੁੱਪ 'ਚ, ਐਤਕੀਂ ਤੀਜਾ ਚੇਲਾ ਬਣ ਗਿਆ ਇਹ। ਹਾਂ, ਤੀਜਾ ਚੇਲਾ ਬਣਨ ਆਇਆ ਮੁੰਡਾ ਤੇ ਬਹੁਤ ਬਹੁਤ ਮੁਬਾਰਕਾਂ। ਬਾਕੀ ਆ ਜਿੰਨੇ ਸੱਜਣ ਮਿੱਤਰ ਆਏ ਆ ਬਾਈ ਰੋਡੇ ਕੇਹਲੋਂ ਗਰੁੱਪ ਦੇ, ਸਾਰੇ ਲੱਖੀ ਰਾਈਆ ਗਰੁੱਪ ਦੇ, ਤੇ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਰਸਮ ਹੋਣ ਜਾ ਰਹੀ ਹੈ ਬਾਈ ਉਸਤਾਦੀ ਸ਼ਾਗਿਰਦੀ ਦੀ, ਨਾਗੋਕੇ ਪਿੰਡ ਤੋਂ ਮੁੰਡਾ ਬਾਈ ਅੰਮ੍ਰਿਤਪਾਲ। ਤੇ ਜੋ ਵੀ ਕਾਰ ਵਿਹਾਰ ਆ ਤੁਹਾਨੂੰ ਅਸੀਂ ਦਿਖਾਉਣੇ ਆ ਹੁਣ ਵੀਡੀਓ ਦੇ ਵਿੱਚ, ਜੁੜੇ ਰਹੋ ਸਾਰੇ ਭਰਾ ਵੀ ਕਬੂਤਰਾਂ ਵਾਲੇ। ਹੁਣ ਹਰੇਕ ਕਹਿੰਦਾ ਵੀ ਕਬੂਤਰਾਂ ਦੀ ਪਤਾ ਨਹੀਂ ਕੋਈ ਗਲਤ ਨਸ਼ਾ ਪੱਤਾ ਜਾਂ ਕੋਈ ਹੋਰ ਚੀਜ਼ਾਂ ਕਰਦੇ, ਜੇ ਉਹ ਚੀਜ਼ਾਂ ਕਰਦੇ ਹੋਣ ਤਾਂ ਯਾਰ ਮੈਂ ਅੱਗੇ ਵੀ ਵੀਡੀਓ ਪਾਈ ਸੀ ਉਸਤਾਦੀ ਸ਼ਾਗਿਰਦੀ ਵਾਲੀਆਂ, ਵੀ ਫਿਰ ਆਹ ਕੁਛ ਕਰਨ ਦੀ ਲੋੜ ਨਹੀਂ। ਜਿਹੜਾ ਪੱਗ ਦਿੰਦੇ ਆ, ਕੁੜਤਾ ਪਜਾਮਾ, ਜੁੱਤੀ ਵਗੈਰਾ ਰਸਮ ਕਰਦੇ ਆ ਹਨਾ, ਸਾਰੀ ਉਸਤਾਦੀ ਸ਼ਾਗਿਰਦੀ ਪੂਰੀ, ਵੀ ਫਿਰ ਇੰਨਾ ਕੁਛ ਕਰਨ ਦੀ ਕੀ ਲੋੜ ਆ? ਫਿਰ ਤਾਂ ਜਿੱਥੋਂ ਮਰਜ਼ੀ ਪੁੱਛ ਲੈਣ ਆਪਦਾ, ਜਿੱਥੋਂ ਮਰਜ਼ੀ ਗੋਲੀਆਂ ਲਿਆ ਕੇ ਦੇ ਦੇਣ। ਪਰ ਨਹੀਂ ਵੀਰੇ, ਮੈਡੀਕਲ ਨਹੀਂ ਲੱਗਦਾ ਕਬੂਤਰਬਾਜ਼ੀ ਦੇ ਵਿੱਚ। ਸਾਡੇ ਕਬੂਤਰਬਾਜ਼ ਸਾਫ਼ ਸੁਥਰੀ ਗੇਮ ਆ ਜਿਹੜੀ ਉਹ ਖੇਡਦੇ ਆ ਸੱਚੀ ਸੁੱਚੀ, ਇਸੇ ਲਈ ਉਸਤਾਦੀ ਸ਼ਾਗਿਰਦੀ ਆ ਜਿਹੜੀ ਉਹ ਕਰਨੀ ਪੈਂਦੀ ਆ। ਤੇ ਬਾਈ ਪਿੰਦਰਾ ਰਾਈਆ ਵੀ ਬੈਠਾ, ਤੇ ਇਹ ਸਾਰਿਆਂ ਦੀ ਮਿੱਤਰਤਾ, ਸਾਰੇ ਭਰਾਵਾਂ ਦੀ, ਬੱਬੂ, ਹੋਰ ਜਿੰਨੇ ਮਿੱਤਰ ਬੈਠੇ ਆ, ਚਾਹਲ, ਜਿਨ੍ਹਾਂ ਨੂੰ ਮੈਂ ਜਾਣਦਾ ਪ੍ਰੋਪਰ, ਤੇ ਉਹਨਾਂ ਦੇ ਭਰਾਵਾਂ ਦੇ ਨਾਂ ਆਪਾਂ ਦੱਸਤੇ ਜਿਨ੍ਹਾਂ ਨੂੰ, ਚੱਲ ਬਾਕੀ ਸਾਰੇ ਸੱਜਣ ਮਿੱਤਰ ਗਲਤੀ ਮੰਨਦੇ ਆ ਉਹਨਾਂ ਤੋਂ। ਤੇ ਆਹ ਕਰੋ ਜੀ ਰਸਮ ਬਾਈ, ਕਰ ਬਾਈ ਅੰਮ੍ਰਿਤ। ਤੇ ਲਓ ਜੀ, ਬਾਈ ਆਪਦੇ ਉਸਤਾਦ ਦਾ ਜਿਹੜਾ ਮੂੰਹ ਮਿੱਠਾ ਕਰਾਉਣ ਲੱਗਿਆ। ਮੁਬਾਰਕਾਂ ਬਾਈ ਤੁਹਾਨੂੰ ਬਹੁਤ ਬਹੁਤ। ਬਾਈ ਰੋਡੇ ਦਾ ਵੀ ਮੂੰਹ ਮਿੱਠਾ ਕਰਾਉਣ ਲੱਗਿਆ, ਬਹੁਤ ਖੁਸ਼ੀ ਹੋਈ ਆ। ਕਰਾਓ ਜੀ ਦੋਨੇ ਜਾਣੇ ਤੁਸੀਂ ਹੁਣ ਮੂੰਹ ਮਿੱਠਾ ਬਾਈ ਦਾ, ਉਸ ਤੋਂ ਬਾਅਦ ਜਿਹੜਾ ਤੁਸੀਂ ਆਇਓ ਪਰਨਾ। ਚਲੋ ਜੀ, ਬਾਈ ਰੋਡਾ ਵੀ ਮੂੰਹ ਮਿੱਠਾ ਕਰਾਓ। ਲਓ ਜੀ, ਕਰੋ ਜੀ ਹੁਣ ਆਪਦਾ ਕਾਰ ਵਿਹਾਰ ਜਿਹੜਾ ਕਰਨ ਵਾਲਾ। ਤੇ ਆਹ ਦੇਖ ਲਓ ਬਾਈ ਤੁਸੀਂ ਜੋ ਕੁਝ ਵੀ ਰਸਮ ਕੀਤੀ ਹੈ ਤੇ ਆਪਦੇ ਦਾਦੇ ਗੁਰੂ ਨੂੰ ਵੀ ਦਿੱਤੀ ਹੈ ਤੇ ਆਪਦੇ ਉਸਤਾਦ ਨੂੰ ਵੀ ਦਿੱਤੀ ਹੈ। ਆਹ ਦੇਖ ਸਕਦੇ ਤੁਸੀਂ 11-1100, 21-2100 ਰੁਪਈਆ ਜਿਹੜਾ ਦਿੱਤਾ ਤੇ ਨਾਲ ਪੱਗ, ਕੁੜਤਾ ਪਜਾਮਾ ਤੇ ਆਹ ਬੂਟ ਕੱਲੇ ਵੈਸੇ ਲੱਕੀ ਨੂੰ ਦਿੱਤੇ, ਹੁਣ ਰੋਡਾ ਲਿਜਾਣ ਨੂੰ ਫਿਰਦਾ ਹੈਗਾ। ਚੱਲ ਕੋਈ ਨਾ, ਮੇਰੇ ਵੀ ਨੀਂਦ ਜੀ ਫਿੱਟ ਗਈ ਸੀ, ਬੂਟ ਬਹੁਤ ਸੋਹਣੇ ਆ। ਕੋਈ ਗੱਲ ਨਹੀਂ ਬਾਈ, ਲੈ ਜਾ, ਮੈਨੂੰ ਦੇ ਦੇ। ਕਰੋ ਬਾਈ ਰਸਮ, ਹਾਸੀਆਂ ਖੇਡੀਆਂ ਚੱਲਦੀਆਂ, ਉਹਦਾ ਸਾਡੀਆਂ ਭਰਾ ਆ ਗਏ ਸਾਰੇ ਇਕੱਠੇ। ਕਹਿੰਦਾ ਜਿਹਦੇ ਨਾਲ ਲਾਈ ਦਿਲੋਂ ਲਾਈ ਆ, ਉੱਤੋਂ ਉੱਤੋਂ ਵਾਲਾ ਕੰਮ ਰੱਖਿਆ ਨਹੀਂ, ਉਹ ਕੰਮ ਆਪਣਾ। ਚਲੋ ਬਾਈ, ਪਹਿਲਾਂ ਉਸਤਾਦ ਪਾਊ ਪਹਿਲਾਂ ਬਾਈ, ਉਸਤਾਦ ਜੀ ਤੁਸੀਂ ਪਾਓ ਮਾੜਾ ਜਿਹਾ ਹੁਣ ਪਹਿਲਾਂ, ਉਸ ਤੋਂ ਬਾਅਦ ਪਾਊ ਚੇਲਾ ਦੋਨਾਂ ਦੇ। ਚਲੋ ਜੀ, ਲੈ ਵੀ ਹੁਣ ਆਪਦਾ ਇੱਜ਼ਤ ਰੱਖੀਂ ਉਸਤਾਦ ਦੀ ਵੀ ਤੇ ਉਸਤਾਦ ਚੇਲੇ ਦੀ ਇੱਜ਼ਤ ਰੱਖੇ। ਤੇ ਇਹ ਨਾ ਹੋਵੇ ਵੀ ਇਹਨੂੰ ਆ 1 ਮੀਟਰ ਦੀ, ਐਂ ਨਾ ਸਮਝ ਲਿਓ ਵੀ ਦੁਪੱਟਾ ਜਿਹਾ ਸੀਗਾ, ਇਹ ਬਹੁਤ ਵੱਡੀ ਚੀਜ਼ ਹੁੰਦੀ ਆ ਇਹ। ਤੇ ਹਨਾ ਇਹਦੇ ਪੂਰੇ ਲਾਜ ਰੱਖਣੀ ਆ ਗੁਰੂ ਚੇਲਿਆਂ ਨੇ ਦੋਨਾਂ ਨੇ, ਚੇਲਾ ਗੁਰੂ ਦੀ ਰੱਖੇ, ਗੁਰੂ ਚੇਲੇ ਦੀ ਰੱਖੇ। ਹਾਂ, ਬਿਰਤਾ ਲੈ ਕੇ ਆਇਆ ਬਾਈ ਇਹਨਾਂ ਨੂੰ ਮੱਝੂਕੇ ਵਾਲਾ।
ਇਹ ਅੰਮ੍ਰਿਤਸਰ ਏਰੀਆ, ਤਰਨਤਾਰਨ ਏਰੀਆ, ਉਧਰੋਂ ਆਇਆ ਬਾਈ ਨਾਗੋਕੇ ਪਿੰਡ ਤੋਂ। ਇਹ ਸਰਤਾਜ ਮੁੰਡਾ ਕਿਹੜਾ ਪਿੰਡ ਹੈ?
ਇਹਦਾ ਵੀ ਨਾਗੋਕੇ ਪਿੰਡ।
ਇਹਦਾ ਵੀ ਨਾਗੋਕੇ ਪਿੰਡ ਆ।
ਇਹਦੇ ਨਾਲ ਆਪਣੀ ਬਹੁਤ
ਇਹ ਬਾਈ ਲੱਕੀ ਨਾਲ ਬਾਹਲੀ ਲਿਆ ਇਹ ਕਹਿੰਦਾ ਬਾਹਲੇ ਚਿਰ ਦੀ ਆ।
ਲੈ ਵੀ ਉੱਠੋ ਓਏ, ਲੈ ਵੀ।
ਭਰਾਵਾਂ ਵਾਂਗੂ ਰਹਿੰਦੇ ਆ ਸਾਰੇ ਤੇ ਬਹੁਤ ਬਹੁਤ ਮੁਬਾਰਕਾਂ ਬਾਈ। ਤੇ ਮੈਂ ਸਾਰੇ ਭਰਾਵਾਂ ਨੂੰ ਇਹੀ ਕਹਿਣਾ ਵੀ ਦਿਲੋਂ ਰਿਸਪੈਕਟ ਕਰੋ ਜਿਹਨੂੰ ਵੀ ਉਸਤਾਦ ਬਣਾਉਣਾ, ਚੇਲਾ ਬਣਾਉਣਾ, ਯਾਰੀ ਲਾਉਣੀ ਹੋ ਚਾਹੇ, ਦਿਲੋਂ ਇੱਜ਼ਤ ਕਰੋ, ਦਿਲੋਂ ਜੁੜ ਕੇ ਰਹੋ ਹਨਾ, ਕਿਸੇ ਮਤਲਬ ਲਈ ਨਾ ਜੁੜ ਕੇ ਰਹੋ, ਪਿਆਰ ਨਾਲ ਰਹੋ, ਖੇਡ ਖੇਡੋ ਪੂਰੀ ਪਿਆਰ ਨਾਲ, ਪੂਰਾ ਸ਼ੌਂਕ ਜਿਹੜਾ ਪਿਆਰ ਨਾਲ ਕਰਨ ਵਾਲਾ ਹੈ।
ਲੈ ਕੇ ਬਹਿ ਗਏ ਮੁੰਡਾ। ਮੈਂ ਉਧਰ ਨੂੰ ਕਰ ਲਾ ਪੁੱਤ ਵੀਡੀਓ।
ਉੱਤੇ ਉਹ ਗਾਣਾ ਚੱਲਾ ਓਏ ਤੇਰਾ ਓਏ ਸੌ ਲੱਗੇ, ਹੁਣ ਤਾਂ ਲੋਕਾਂ ਨੂੰ ਪੱਕਾ ਹੀ ਯਕੀਨ ਹੋਇਆ ਨਾ
ਯਾਰ ਡੱਬਾ ਲਈ
ਹੁਣ ਤਾਂ ਨਹੀਂ ਕੋਈ ਸ਼ੱਕ ਰਿਹਾ ਹੋਰ।
ਭੈਣ ਦੇ ਫਰੀ ਦੀ।